Sahib ਸਤਿਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ Sahib ਮਹਾਰਾਜ ਜੀ। ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏ ਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵੱਡ ਭਾਗੀ ਹੋ ਜੋ ਕਿ ਮਹਾਂਪੁਰਸ਼ਾਂ ਦੇ ਪ੍ਰੇਮ ਦੇ ਵਿੱਚ ਪਰਸੋਂ ਰੋਜ਼ ਤੋਂ ਹੀ ਲੈ ਕੇ, ਇਸ ਤੋਂ ਪਹਿਲਾਂ ਤੋਂ ਲੈ ਕੇ ਸੰਗਤਾਂ ਸਾਲਾਨਾ ਗੁਰਮਤਿ ਸਮਾਗਮ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਂਪੁਰਸ਼ਾਂ ਦੇ ਪ੍ਰੇਮ ਦੇ ਵਿੱਚ ਥਾਂ ਪਰ ਥਾਂ ਸੇਵਾ ਦੇ ਵਿੱਚ ਸੰਗਤਾਂ ਹਾਜ਼ਰੀਆਂ ਲਵਾ ਰਹੀਆਂ ਨੇ ਤੇ ਅੰਮ੍ਰਿਤ ਵੇਲੇ ਤੋਂ ਲੈ ਕੇ ਆਪ ਜੀ ਮਹਾਂਪੁਰਸ਼ਾਂ ਦੇ ਪ੍ਰੇਮ ਦੇ ਵਿੱਚ ਆ ਕੇ ਆਏ ਹੋਏ ਮਹਾਂਪੁਰਸ਼ਾਂ ਪਾਸੋਂ ਉਸ ਰੱਬੀ ਰੂਪ ਮਹਾਨ ਤੱਤਵੇਤੇ ਬ੍ਰਹਮ ਗਿਆਨੀ ਰਾਜਾ ਜੋਗੀ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਨਰੈਣ Singh Moni ਜੀ Tpa Draj Mohali ਵਾਲੇ, ਸੋ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਐਸਾ ਵਣਜ ਕੀਤਾ, ਐਸੀ ਕਮਾਈ ਕੀਤੀ ਕਿ ਜਿਹੜੀ ਕਮਾਈ ਕੀਤੀ ਹੋਈ ਦੁਨੀਆ ਅੱਜ ਉਹਨਾਂ ਦੀ ਕੀਤੀ ਹੋਈ ਕਮਾਈ ਨੂੰ ਵਰਤਦੀ ਹੈ। ਭਾਵ ਕਿ ਉਹਨਾਂ ਨੇ ਨਾਮ ਦੀ ਕਮਾਈ ਕੀਤੀ ਤੇ ਐਡੇ ਵੱਡੇ ਇਹ ਸਤਿਗੁਰਾਂ ਦੇ ਮਹਿਲ ਮਨਾਰੇ ਉਸਾਰਨ ਕੀਤੇ ਤੇ ਉਹਨਾਂ ਨੇ ਨਾਮ ਦੀ ਕਮਾਈ ਕੀਤੀ ਤੇ ਅਨੇਕਾਂ ਪ੍ਰਾਣੀਆਂ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਅਨੇਕਾਂ ਜੀਵਾਂ ਦਾ ਭਲਾ ਕੀਤਾ, ਅਨੇਕਾਂ ਦੁਖੀਆਂ ਦੇ ਦੁੱਖ ਦੂਰ ਕੀਤੇ ਤੇ ਐਡੇ ਐਡੇ ਮਹਿਲ ਮਨਾਰੇ ਬਣਾ ਗਏ ਕਿ ਆਓ ਭਾਈ ਆਓ ਸਤਿਗੁਰੂ ਕੇ ਪਿਆਰਿਓ ਗਾਓ ਸੱਚੀ ਬਾਣੀ, ਤੇ ਮਹਿਲ ਮਨਾਰੇ ਬਣਾ ਕੇ ਵਿੱਚ ਸਤਿਗੁਰਾਂ ਦਾ ਪਾਵਨ ਪਵਿੱਤਰ ਸਰੂਪ ਪ੍ਰਕਾਸ਼ ਕੀਤਾ, ਗੁਰੂ ਗ੍ਰੰਥ Sahib ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਕਿ ਆਓ ਭਾਈ ਰਲ ਮਿਲ ਕੇ ਅੰਮ੍ਰਿਤਮਈ Gurbani ਨੂੰ ਪੜ੍ਹੀਏ, ਗੁਰੂ ਦਾ ਗਿਆਨ ਲੈ ਕੇ ਆਪਣੀ ਜ਼ਿੰਦਗੀ ਜਿਉਣ ਦਾ ਚੱਜ ਸਿੱਖੀਏ। ਗੁਰੂ Sahib ਵਚਨ ਕਰਦੇ ਹਨ, ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ। ਬਾਣੀ ਦਾ ਹੋਕਾ ਦਿੱਤਾ, ਬਾਣੀ ਦਾ ਪ੍ਰਚਾਰ ਕੀਤਾ, ਅਨੇਕਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਇਆ। ਇੱਕ ਆਮ ਜ਼ਿੰਦਗੀ ਦੇ ਵਿੱਚੋਂ, ਇੱਕ ਆਮ ਘਰ ਦੇ ਵਿੱਚੋਂ ਉੱਠ ਕੇ ਉਹਨਾਂ ਨੇ ਇੰਨੀ ਨਾਮ ਦੀ ਕਮਾਈ ਕੀਤੀ। ਜੇ ਅਸੀਂ ਧਨ ਦੌਲਤ ਕਮਾਈਏ, ਜੇ ਅਸੀਂ ਧਨ ਦੌਲਤ ਕਮਾਉਣ ਤੇ ਲੱਗੀਏ ਕਿ ਵੇਖੋ ਦੁਨੀਆ ਦੇ ਵਿੱਚ ਧਨਾੜ ਤੋਂ ਧਨਾੜ ਲੋਕ ਪਏ ਹਨ, ਪਰ ਉਹਨਾਂ ਦੀ ਇਸ ਤਰ੍ਹਾਂ ਸੋਭਾ ਨਹੀਂ ਹੁੰਦੀ, ਉਹਨਾਂ ਦਾ ਜਸ ਨਹੀਂ ਗਾਇਆ ਜਾਂਦਾ। ਉਹਨਾਂ ਨੇ ਨਾਮ ਦੀ ਕਮਾਈ ਕੀਤੀ ਤੇ ਸਤਿਗੁਰੂ ਜੀ ਕਹਿੰਦੇ ਇਸ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਈ। ਕਹਿੰਦੇ ਮਾਇਆ ਵਾਲਾ ਆਈ ਹੈ, ਕਿੰਨੇ ਕੁ ਦਿਨ ਸੋਭਾ ਹੈ, ਜਿੰਨਾ ਚਿਰ ਜ਼ਿੰਦਗੀ ਹੈ। ਤੇ ਕਈ ਵਾਰ ਜੇ ਜ਼ਿੰਦਗੀ ਦੇ ਵਿੱਚ ਮਾਇਆ ਜ਼ਿਆਦਾ ਕਮਾ ਲਈ ਤੇ ਕਈ ਵਾਰ ਮਨ ਐਸਾ ਹੋ ਜਾਂਦਾ ਹੈ, ਮਾਇਆ ਧਾਰੀ ਅਤ ਅੰਨਾ ਬੋਲਾ ਸ਼ਬਦ ਨਾ ਸੁਣੀ ਬਾਰ ਉਲਟ ਝੋਲਾ। ਕਹਿੰਦੇ ਉਹ ਕਮਾਈ ਐਸੀ ਕਮਾਈ ਹੈ ਜਿਹੜਾ ਸਾਡਾ ਦਿਮਾਗ ਖਰਾਬ ਕਰ ਦਿੰਦੀ ਹੈ। ਹਉਮੈ ਹੰਕਾਰ ਨਫ਼ਰਤ ਈਰਖਾ ਸਾਡੇ ਮਨ ਦੇ ਵਿੱਚ ਭਾਵਨਾ ਭਰ ਜਾਂਦੀ ਹੈ, ਪਰ ਜਿਹੜੀ ਨਾਮ ਦੀ ਕਮਾਈ ਹੈ, ਵੇਖੋ ਐਸਾ ਸਿੱਟਾ ਮਹਾਂਪੁਰਸ਼ਾਂ ਨੇ ਨਾਮ ਦਾ ਦਿੱਤਾ, ਅੱਜ ਠਾਠਾ ਮਾਰਦਾ ਇਕੱਠ।
ਤੇ ਇੰਨੀ ਸੰਗਤ, ਤੇ ਜਿਹੜੇ ਸੰਗਤ ਆਉਂਦੀ ਹੈ ਗੁਰੂ ਚਰਨਾਂ ਵਿੱਚ ਆ ਕੇ ਨਤਮਸਤਕ ਹੁੰਦੀ ਹੈ, ਉਹਨਾਂ ਦਾ ਭਲਾ ਹੁੰਦਾ ਹੈ। ਜੇ ਭਲਾ ਹੁੰਦਾ ਹੈ, ਸਾਧੂ ਨੇ ਕਮਾਈ ਕੀਤੀ ਤੇ ਆ ਕੇ ਦੁਖੀਆਂ ਦੇ ਦੁੱਖ ਦੂਰ ਕੀਤੇ, ਤੇ ਤਾਂ ਸੰਗਤ ਚੱਲ ਕੇ ਆਉਂਦੀ ਹੈ। ਕੌਣ ਐਡੇ ਦੂਰੋਂ ਦੂਰੋਂ ਚੱਲ ਕੇ ਆਉਂਦਾ ਹੈ? ਅੱਜ ਸੰਗਤ ਸੁਭਾਈਮਾਨ ਹੈ, England ਤੋਂ, ਅਮਰੀਕਾ ਤੋਂ, Canada ਤੋਂ, ਵਿਦੇਸ਼ਾਂ ਦੇ ਵਿੱਚ ਚੱਲ ਕੇ ਸੰਗਤ ਆਈ ਹੈ। ਕਾਹਦੇ ਵਾਸਤੇ? ਕਿ ਉਹਨਾਂ ਦਾ ਭਲਾ ਹੋਇਆ ਹੈ। ਐਡੀਆਂ ਮਿਹਰਾਂ ਕੀਤੀਆਂ ਬਾਬਾ Narayan Singh Moni ਜੀ ਨੇ, ਤੇ ਜਦੋਂ ਸੰਗਤ ਮਿਲਦੀ ਹੈ ਕਹਿੰਦੇ ਉਹਨਾਂ ਦਾ ਅਸੀਂ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦੇ, ਜਿਹੜੀਆਂ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ। ਅਸੀਂ ਪੈਸੇ ਦੇ ਨਾਲ ਮਦਦ ਕਰ ਸਕਦੇ ਹਾਂ ਮਨੁੱਖ ਦੀ, ਪਰ ਜਿਹੜੀਆਂ ਉਹ ਰਹਿਮਤਾਂ ਨੇ ਉਹ ਤਾਂ ਉਹਨਾਂ ਮਹਾਂਪੁਰਖਾਂ ਕੋਲ ਨੇ, ਉਹਨਾਂ ਗੁਰੂ ਸਾਹਿਬਾਨਾਂ ਭਗਤਾਂ ਕੋਲ ਨੇ, ਜਿਹੜੀਆਂ ਮਿਹਰਾਂ ਦੇ ਬਾਰੇ ਸਤਿਗੁਰੂ ਜੀ ਕਹਿੰਦੇ ਹਨ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ। ਜਿਹੜਾ ਮਨੁੱਖਾ ਜਨਮ ਨੂੰ ਬਦਲ ਦੇਣਾ, ਆਮ ਮਨੁੱਖ ਨੂੰ ਇੱਕ ਦੇਵਤਾ ਬਣਾ ਦੇਣਾ, ਇਹ ਬਰਕਤਾਂ ਤਾਂ ਮਹਾਂਪੁਰਸ਼ਾਂ ਕੋਲ, ਨਾਮ ਬੰਦਗੀ ਜਪਣ ਵਾਲੇ ਗੁਰਮੁਖਾਂ ਕੋਲ ਹਨ। ਅਸੀਂ ਮਾਇਆ ਕਰਕੇ ਤਾਂ ਕਿਸੇ ਦੇ ਮਦਦ ਕਰ ਸਕਦੇ ਹਾਂ, ਭਲਾ ਕਰ ਸਕਦੇ ਹਾਂ, ਪਰ ਕਿਸੇ ਦਾ ਜੀਵਨ ਨਹੀਂ ਬਦਲ ਸਕਦੇ। ਇਹ ਸਮਰੱਥਾ ਤਾਂ ਮਹਾਂਪੁਰਸ਼ਾਂ ਵਿੱਚ, ਬੰਦਗੀ ਕਰਨ ਵਾਲਿਆਂ ਵਿੱਚ ਹੁੰਦੀਆਂ ਹਨ। ਤੇ ਅੱਜ ਕਮਾਈ ਕੀਤੀ ਤੇ ਅੱਜ ਵੇਖੋ ਕਿੰਨੀਆਂ ਰੌਣਕਾਂ ਲੱਗੀ ਰਹਿੰਦੀ ਦੁਨੀਆ ਤੱਕ ਰੌਣਕਾਂ ਲੱਗੀਆਂ। ਅਸੀਂ ਰਹਿਣਾ ਚਾਹੇ ਨਹੀਂ ਰਹਿਣਾ, ਸਮਾਂ ਪਾ ਕੇ ਚਲੇ ਜਾਣਾ ਹੈ। ਮਹਾਂਪੁਰਸ਼ ਵੀ ਇੰਨੀਆਂ ਕਮਾਈਆਂ ਕਰਕੇ, ਸਰੀਰ ਕਰਕੇ ਚਲੇ ਗਏ, ਪਰ ਹੈ ਉਹ ਇੱਥੇ ਅੱਜ ਵੀ ਭਾਵਨਾ ਕਰਕੇ, ਉਹਨਾਂ ਨੂੰ ਯਾਦ ਕਰਕੇ, ਜਿਹੜੇ ਵੀ ਮਨ ਦੀ ਭਾਵਨਾ ਲੈ ਕੇ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਸੰਗਤ ਆਉਂਦੀ ਹੈ, ਗੁਰੂ ਕਿਰਪਾ ਕਰਦਾ ਹੈ, ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ ਹਨ। ਐਵੇਂ ਨਹੀਂ ਅੱਜ ਇੱਕ ਅਖੰਡ ਪਾਠ ਕਰਾਉਣਾ ਬਹੁਤ ਔਖਾ ਹੈ, ਪਰ ਸਾਥੋਂ ਅਖੰਡ ਪਾਠਾਂ ਵਾਸਤੇ ਗ੍ਰੰਥੀ Singh ਪੂਰੇ ਨਹੀਂ ਹੋਏ। ਅੱਜ ਵੀ ਲੜੀ ਦੁਬਾਰਾ ਫਿਰ ਪ੍ਰਕਾਸ਼ ਕੀਤੀ ਹੈ। ਜੇ ਕਿਸੇ ਦੀ ਭਾਵਨਾ ਪੂਰੀ ਹੋਈ ਤੇ ਗੁਰੂ ਨੇ ਕਿਰਪਾ ਕੀਤੀ ਤੇ ਤਾਂ ਐਡੇ ਐਡੇ ਸਮਾਗਮ ਹੁੰਦੇ ਹਨ। ਸੰਗਤਾਂ ਇੰਨੇ ਗਰਮੀ ਦੇ ਵਿੱਚ ਤੇ ਇੰਨੇ ਦੂਰ ਦਰਾਡਿਆਂ ਤੋਂ ਜਹਾਜ਼ਾਂ ਦੇ ਵਿੱਚ ਆ ਕੇ, ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਗੁਰੂ ਦੇ ਚਰਨਾਂ ਵਿੱਚ ਉਸ ਦਿਨ ਵਿੱਚ ਆ ਕੇ ਹਾਜ਼ਰੀ ਲਵਾਈ ਹੈ। ਆਓ ਸਮਾਂ ਨਾ ਲੈਂਦੇ ਹੋਏ ਮੈਂ ਸਾਰੀਆਂ ਸੰਗਤਾਂ ਦਾ ਸੱਚਖੰਡ ਵਾਸੀ ਸ਼੍ਰੀਮਾਨ Sant ਬਾਬਾ Narayan Singh Moni ਜੀ ਮੈਮੋਰੀਅਲ ਟਰੱਸਟ ਦੇ ਸਮੂਹ ਪ੍ਰਬੰਧਕਾਂ ਵੱਲੋਂ ਔਰ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਸੰਗਤਾਂ ਨੇ ਥਾਂ ਪਰ ਥਾਂ ਜਿੱਥੇ ਜਿੱਥੇ ਵੀ ਸਮਾਂ ਮਿਲਿਆ, ਕਿਸੇ ਨੇ ਦੁੱਧ ਦੇ, ਕਿਸੇ ਨੇ ਸਵੀਲਾਂ ਦੀ, ਕਿਸੇ ਨੇ ਗੁਰੂ ਕੇ ਲੰਗਰਾਂ ਦੇ ਵਿੱਚ ਪ੍ਰਸ਼ਾਦਾ ਬਣਾਉਣ ਦੇ, ਮਾਈਆਂ ਨੇ ਬਣਾਉਣ ਦੀ, ਥਾਂ ਪਰ ਥਾਂ ਜਿੰਨੀ ਜਿੰਨੀ ਵੀ ਸੇਵਾ ਕੀਤੀ ਹੈ, ਸਭ ਦੀ ਸੇਵਾ ਕੀਤੀ ਸਤਿਗੁਰੂ ਜੀ ਥਾਈਂ ਪਾਉਣ। ਸਭ ਦੀਆਂ ਮਨ ਦੀਆਂ ਸ਼ੁਭ ਮਨੋਕਾਮਨਾਵਾਂ ਭਾਵਨਾ ਸਤਿਗੁਰੂ ਜੀ ਪੂਰੀਆਂ ਕਰਨ। ਜੋ ਵੀ ਇਸ ਸਥਾਨ ਤੇ ਚੱਲ ਕੇ ਆਇਆ ਹੈ, ਜਿਨ੍ਹਾਂ ਨੇ ਸੇਵਾ ਕੀਤੀ, ਸਤਿਗੁਰੂ ਜੀ ਸਭ ਨੂੰ ਖੁਸ਼ੀਆਂ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਮਹਾਂਪੁਰਸ਼ਾਂ ਦਾ ਪਿਆਰ ਬਖਸ਼ਣ ਤੇ ਗੁਰਸਿੱਖੀ ਜੀਵਨ ਗੁਰੂ ਦੀ ਬਾਣੀ ਦੇ ਨਾਲ ਜੁੜਨ ਦਾ ਗੁਰੂ ਜੀ ਕਿਰਪਾ ਕਰਨ ਕਿ ਬਾਣੀ ਦੇ ਨਾਲ ਜੁੜ ਜਾਈਏ, ਬਾਣੀ ਨਾਲ ਜੁੜ ਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਈਏ ਤੇ ਅਸੀਂ ਵੀ ਉਸ ਮਹਾਂਪੁਰਸ਼ਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰੀਏ। ਇਹ ਨਹੀਂ ਕਿ ਅਸੀਂ ਸਮਾਗਮ ਦੇ ਵਿੱਚ ਆਏ, ਸਬੀਲਾਂ ਲਾਈਆਂ, ਲੰਗਰ ਬਣਾਏ ਤੇ ਕਰਕੇ ਚਲੇ ਗਏ ਤੇ ਸੇਵਾ ਕੀਤੀ, ਪਰ ਜਿਹੜਾ Gurbani ਦਾ ਕਿਣਕਾ ਹੈ, ਜਿਹੜਾ ਇੱਕ ਪਾਸੇ ਲੰਗਰ ਵਰਤ ਰਿਹਾ ਹੈ ਪ੍ਰਸ਼ਾਦੇ ਪਾਣੀ ਦਾ ਪੇਟ ਦੀ ਪੂਰਤੀ ਦੇ ਲਈ, ਤੇ ਇੱਕ ਪਾਸੇ ਲੰਗਰ ਵਰਤ ਰਿਹਾ ਹੈ ਸਾਡੇ ਆਤਮਿਕ ਜੀਵਨ ਵਾਸਤੇ, ਜਿਹਦੇ ਨਾਲ ਸਾਨੂੰ ਸਦਾ ਆਨੰਦ ਬਣਨਾ ਹੈ। ਜਿਹਦੇ ਬਾਰੇ ਸਤਿਗੁਰੂ ਜੀ ਕਹਿੰਦੇ ਸਦਾ ਆਨੰਦ ਰਹੈ ਦਿਨ ਰਾਤੀ ਗੁਣਵੰਤਿਆ ਪਾਛਾਰ। ਕਹਿੰਦੇ ਜਿਹੜੇ ਨਾਮ ਬਾਣੀ ਦੇ ਨਾਲ ਜਦੋਂ ਸਾਡੇ ਹਿਰਦੇ ਦੇ ਵਿੱਚ ਘਰ ਕਰ ਗਏ, ਵਾਸਾ ਹੋ ਗਿਆ, ਸਾਨੂੰ ਸਦਾ ਹੀ ਆਨੰਦ ਰਹਿਣਾ ਹੈ। ਮਹਾਂਪੁਰਸ਼ਾਂ ਨੇ ਟਿੱਬਿਆਂ ਦੇ ਵਿੱਚ ਬੈਠ ਕੇ ਇੰਨੇ ਧੁੱਪ ਦੇ ਵਿੱਚ ਕਠਿਨ ਤਪੱਸਿਆ ਕੀਤੀ, ਟਿੱਬਿਆਂ ਦੇ ਵਿੱਚ ਬੈਠ ਕੇ ਭੁੱਖੇ ਤਿਹਾਏ, ਪਰ ਉਹਨਾਂ ਨੂੰ ਅੰਦਰ ਦਾ ਆਨੰਦ ਬਣ ਗਿਆ ਸੀ। ਉਹਨਾਂ ਨੂੰ ਇਹ ਦੁਨਿਆਵੀ ਪਦਾਰਥਾਂ ਦਾ, ਦੁਨੀਆ ਦੀਆਂ ਗੱਲਾਂ ਦਾ, ਦੁਨੀਆ ਦੀਆਂ ਜਿਹੜੀਆਂ ਗੱਲਾਂ ਕਰਦੇ ਉਹਨਾਂ ਦਾ ਚਸਕਾ ਨਹੀਂ ਸੀ, ਖਤਮ ਹੋ ਗਿਆ ਤੇ ਆਪਣੀ ਮੌਜ ਦੇ ਵਿੱਚ ਉਹ ਟਿੱਬਿਆਂ ਦੇ ਵਿੱਚ ਬੈਠੇ। ਤੇ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਬੰਦਗੀ ਕਰਕੇ ਉਸ ਦੇ ਨਾਲ ਅਭੇਦ ਹੋ ਗਏ, ਹਰ ਕਾ ਸੇਵਕ ਹਰ ਹੀ ਸਿਆ ਭੇਦ ਨ ਜਾਣੋ ਮਾਨਸ ਦੇਹਾ। ਜਦੋਂ ਪ੍ਰਭੂ ਦੇ ਨਾਲ ਮਿਲਾਪ ਹੋ ਗਿਆ, ਫਿਰ ਆ ਕੇ ਇਹ ਜਗ੍ਹਾ ਤੇ ਬੈਠੇ। ਫਿਰ 12 ਸਾਲ ਤੋਂ ਬਾਅਦ ਆ ਕੇ ਮੌਨ ਖੋਲ੍ਹਿਆ ਤੇ ਫਿਰ ਇੰਨਾ ਪ੍ਰਚਾਰ ਕੀਤਾ, ਬੋਲਿਆ। ਤੇ ਜਦੋਂ ਸਤਿਗੁਰੂ ਜੀ ਕਹਿੰਦੇ ਸਾਧ ਕਾ ਬੋਲਿਆ ਬਿਰਥਾ ਨਾ ਜਾਏ, ਕਹਿੰਦੇ 12 ਸਾਲ ਤੋਂ ਉੱਪਰ ਮੌਨ ਰੱਖਿਆ, ਬੋਲੇ ਨਹੀਂ, ਪਰ ਜਿੱਥੇ ਬੋਲਣ ਦੀ ਪਾਵਰ ਆ ਗਈ, ਜੋ ਬੋਲਿਆ ਸੋ ਪਾਰ। ਤੇ ਇਸੇ ਬਾਰੇ ਸਤਿਗੁਰੂ ਜੀ ਕਹਿੰਦੇ ਹਨ, ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਮੋਲ ਨਾ ਟਲੇ। ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਮੋਲ ਨਾ ਟਲੇ।
ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਮੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਮੋਲ ਨਾ ਟਲੇ। ਨਾਸ ਹੋ ਜਾਵੇ, ਸਾਧੂਆਂ ਦਾ ਮੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਮੋਲ ਨਾ ਟਲੇ।
ਭਾਵੇਂ ਚੰਦਰਮਾ ਨਾਸ ਹੋ ਜਾਵੇ, ਨਾਸ ਹੋ ਜਾਵੇ, ਸਾਧੂਆਂ ਦਾ ਮੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਮੋਲ ਨਾ ਟਲੇ।
ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ, ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ, ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ, ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਸਾਧੂਆਂ ਦਾ ਜੀ ਬੋਲ ਨਾ ਟਲੇ, ਸਾਧੂਆਂ ਦਾ ਜੀ ਬੋਲ ਨਾ ਟਲੇ।
ਓ ਸਾਧੂਆਂ ਦਾ ਜੀ ਹਾਂ ਬੋਲ ਨਾ ਟਲੇ, ਓ ਸਾਧੂਆਂ ਦਾ ਜੀ ਬੋਲ ਨਾ, ਸਾਧੂਆਂ ਦਾ ਜੀ ਬੋਲ ਨਾ ਟਲੇ, ਓ ਸਾਧੂਆਂ ਦਾ ਜੀ ਬੋਲ ਨਾ ਟਲੇ।
ਸਾਧੂਆਂ ਦਾ ਜੀ ਬੋਲ ਨਾ ਟਲੇ, ਸਾਧੂਆਂ ਦਾ ਜੀ ਬੋਲ ਨਾ ਟਲੇ।
ਓ ਸਾਧੂਆਂ ਦਾ ਜੀ ਹਾਂ ਬੋਲ ਨਾ ਟਲੇ, ਸਾਧੂਆਂ ਦਾ ਜੀ ਬੋਲ ਨਾ ਟਲੇ, ਸਾਧੂਆਂ ਦਾ ਜੀ ਬੋਲ ਨਾ ਟਲੇ, ਓ ਸਾਧੂਆਂ ਦਾ ਜੀ ਹਾਂ ਬੋਲ ਨਾ ਟਲੇ।
ਭਾਵੇਂ ਚੰਦਰਮਾ ਨਾਸ ਹੋ ਜਾਵੇ, ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ, ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ, ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ, ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ।
ਅੰਤ ਵਿਨਾਸੀ ਦੇਰ ਵਿਨਾਸੀ Urmur ਤੇ ਜਗਨਾ, ਕਾਲ ਵਿਨਾਸੀ ਘਟ ਅਵਿਨਾਸੀ ਸਾਧ ਵਚਨ ਨਿਰਮਾਣਾ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜਿਆ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ।
ਪਿਆਰੇ ਜੀ, ਸਾਧੂ ਭੇਜੇ ਆਪ ਰੱਬ ਨੇ, ਬਾਬਾ ਬਾਬਾ ਸਾਧੂ ਭੇਜੇ ਆਪ ਰੱਬ ਨੇ।
ਸਾਧੂ ਭੇਜਿਆ ਆਪ ਰੱਬ ਨੇ, ਪਿਆਰੇ ਜੀ, ਸਾਧੂ ਭੇਜਿਆ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜਿਆ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜਿਆ ਆਪ ਰੱਬ ਨੇ। ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜਿਆ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜਿਆ ਆਪ ਰੱਬ ਨੇ।
ਇੱਕ ਬੋਲ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਨਿਤ ਰਾਤ ਪਏ ਦਾਰੂ ਦਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਜ਼ੂਰ।
ਧਰਮੀਆਂ ਕੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮੁਖ ਲਾਲ।
ਨਾਨਕ ਤੇ ਮੁਖ ਉਜਾਲੇ ਕੇਤੀ ਛੁੱਟੀ ਲਾਗ।
ਜਿਨੀ ਨਾਮ ਧਿਆਇਆ ਗਏ ਮੁਫਤ ਲਾਲ।
ਨਾਨਕ ਤੇ ਮੁਖ ਉਜਾਲੇ ਕੇਤੀ ਛੁੱਟੀ ਲਾਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।